ਅਸਲਾਮੁਅਲੈਕਮ ਵੀਰੋ ਕੀ ਹਾਲ ਹੈ ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ ਸਿੱਖ ਵੀਰ ਲੰਗਰ ਜਾਂ ਪ੍ਰਸ਼ਾਦੇ ਦੀ ਦੀਗ ਨੂੰ ਭੋਗ ਲਾਉਂਦੇ ਆ ਤੇ ਉਸ ਤੋਂ ਬਾਅਦ ਲੋਕਾਂ 'ਚ ਤਕਸੀਮ ਕਰਦੇ ਆ ਇਸ ਦੇ ਬਾਰੇ ਜਿਹੜੇ مختلف ਲੋਕਾਂ ਦੀ مختلف رائے ਹੈ ਕਿ ਇੰਝ ਕਰਨਾ ਚਾਹੀਦਾ ਕਿ ਨਹੀਂ ਚਾਹੀਦਾ ਲੇਕਿਨ ਅੱਜ ਆਪਾਂ ਵੀਡੀਓ ਵਿੱਚ ਦੇਖਾਂਗੇ ਕਿ ਦੋ ਸਿੱਖੀ ਦੇ ਬੜੇ ਵੱਡੇ ਵਿਦਵਾਨ ਇਸ ਦੇ ਬਾਰੇ ਗੱਲ ਕਰਦੇ ਪਏ ਆ ਉਹ ਕੀ ਕਹਿੰਦੇ ਪਏ ਇਹ ਪਹਿਲਾਂ ਆਪਾਂ ਚੱਲ ਕੇ ਦੇਖ ਲੈਣਾ ਇਹਦੀ ਵੀਡੀਓ ਫਿਰ ਕਰਨੇ ਆ ਇਸ ਦੇ ਵਿਚਾਰ ਵਿਚਾਰੀ ਕਹਿੰਦਾ ਸੀ ਵੀ ਮੂਰਤੀ ਨੂੰ ਭੋਗ ਲੱਗਦਾ ਅੱਜ ਭਗਵਾਨ ਲਈ ਆਪ ਬਣਾ ਕੇ ਲੈ ਕੇ ਆਓ ਮੈਂ ਭੋਗ ਲਵਾਉਂ ਮੈਂ ਸ਼ਕਾਉ ਤੁਸੀਂ ਲੈ ਕੇ ਆਓ ਉਹੀ ਕੰਮ ਕਰਨੇ ਬਾਪੇ ਅੱਜ ਗੁਰੂ ਗ੍ਰੰਥ ਸਾਹਿਬ ਨਾਲ ਕਰਦੇ ਐ ਤੁਸੀਂ ਭਾਈ ਰੋਟੀਆਂ ਘਰੋਂ ਬਣਾ ਕੇ ਲਿਆਓ ਛਕਾਵਾਂਗੇ ਅਸੀਂ ਆਪ ਆਖੋ ਸਤਨਾਮ ਵਾਹਿਗੁਰੂ ਗੁਰੂ ਖੰਦਾ ਹੈ ਗੁਰੂ ਗ੍ਰੰਥ ਸਾਹਿਬ ਖਾਣਗੇ ਗੁਰੂ ਗ੍ਰੰਥ ਸਾਹਿਬ ਖਾਣਗੇ ਤੇ ਸਾਡੇ ਬਾਪੂ ਨੂੰ ਜਦੋਂ ਤੁਸੀਂ ਇੱਥੇ ਲਿਆ ਕੇ ਭੋਗ ਲਵਾਉਂਦੇ ਜੇ ਨਾ ਕੜਾ ਪ੍ਰਸ਼ਾਦ ਦਾ ਜਾਂ ਲੰਗਰ ਦਾ ਤੇ ਬਾਦਸ਼ਾਹ ਭੋਗ ਲਾ ਦਿੰਦੇ ਨੇ ਤੇ ਫਿਰ ਸਮੁੱਚੀ ਕਾਇਨਾਤ ਛਕਦੀ ਹੈ ਦੇਖੋ ਸਿਧਾਂਤ ਸਿੱਖੀ ਦਾ ਇਹ ਪੱਥਰ ਇਹਨਾਂ ਦਾ ਜਦੋਂ ਭੋਗ ਲਾਉਂਦਾ ਹੋਵੇਗਾ ਇਹ ਤੇ ਕਿਸੇ ਨੂੰ ਵੀ ਨਹੀਂ ਛਕਾਉਂਦੇ ਤੇ ਸਾਡਾ ਬਾਪੂ ਜਦੋਂ ਭੋਗ ਲਾਉਂਦਾ ਸਮੁੱਚੀ ਕਾਇਨਾਤ ਛਕਦੀ ਹੈ ਤੇ ਮੈਨੂੰ ਅੱਜ ਹੀ ਕਿਸੇ ਗੁਰਮਖ ਪਿਆਰੇ ਨੇ ਦੱਸਿਆ ਵੀ ਇੱਕ ਵਿਦਵਾਨ ਕਹਿੰਦਾ ਜੀ ਭੋਗ ਨਹੀਂ ਲਵਾਉਣਾ ਚਾਹੀਦਾ ਇੱਕ ਵਿਦਵਾਨ ਕਹਿੰਦਾ ਜੀ ਭੋਗ ਨਹੀਂ ਲਵਾਉਣਾ ਚਾਹੀਦਾ ਇਹੋ ਜਿਹੇ ਦਾ ਭੋਗ ਹੀ ਪਾ ਦਿਆ ਕਰੋ ਇਹੋ ਜਿਹੇ ਦਾ ਭੋਗ ਹੀ ਪਾ ਦਿਆ ਕਰੋ ਜੋ 400 ਵਰੇ ਤੋਂ ਮਰਿਆਦਾ ਚੱਲ ਰਹੀ ਹੈ ਤੂੰ ਚਾਰ ਕਿਤਾਬਾਂ ਪੜ੍ਹ ਕੇ ਉੱਠ ਪਿਆ ਭੋਗ ਨਹੀਂ ਲਵਾਉਣਾ ਚਾਹੀਦਾ ਇਹ ਮਨਮਤ ਐ ਅਖੇ ਸੰਤ ਜਰਨੈਲ ਸਿੰਘ ਨੂੰ ਵੱਡਾ ਸਿੱਖ ਬਣ ਗਿਆ ਤੂੰ ਤੂੰ ਕੰਡਾ ਨਹੀਂ ਕੌਮਲੀ ਖਾਦਾ ਉਹਨੇ ਸਿਰ ਵਾਰਿਆ ਜਾਂ ਜਾ ਕੇ YouTube ਤੇ ਸਰਚ ਮਾਰ ਜਾਂ ਜਾ ਕੇ ਕਿਤੇ ਕਥਾ ਸੁਣ ਸੈਂਕੜੇ ਹਜ਼ਾਰਾਂ ਲੱਖਾਂ ਗੁਰਦਆਮ ਨੇ ਜਿੱਥੇ ਰੋਜ਼ ਭੋਗ ਲੱਗਦਾ ਇਹ ਸਾਰੀ ਮਨਮਤ ਚੱਲ ਰਹੀ ਹੈ ਔਰ ਜੇ ਮਨਮਤ ਸੀ ਤੇ ਸਿਰ ਵਾਰਨ ਵਾਲੇ ਬਾਬੇ ਜਰਨੈਲ ਸਿੰਘ ਵਰਗੇ ਮਹਾਪੁਰਸ਼ਾਂ ਦੇ ਕਦੀ ਆਖਿਆ ਨਹੀਂ ਵੀ ਭੋਗ ਲਵਾਉਣਾ ਮਨਮਤ ਹੈ ਅਖੇ ਜੀ ਗੁਰੂ ਭੋਗ ਨਹੀਂ ਲਾਉਂਦਾ ਗੁਰੂ ਨੂੰ ਕੀ ਸਮਝਦੇ ਜੀ ਹਾਜ਼ਰ ਨਾਜ਼ਰ ਖੁਦ ਖੁਦਾ ਤੇ ਜੇ ਭੋਗ ਵਾਲੀ ਗੱਲ ਤੇ ਹੀ ਤੁਰਨਾ ਹੈ ਨਾ ਤੇ ਬਾਬੇ ਨਾਮੇ ਦਾ ਬਾਪੂ ਚਲ ਗਿਆ ਵਾਂਡੇ ਭਗਤ ਨਾਮਦੇਵ ਦਾ ਬਾਪੂ ਚਲ ਗਿਆ ਵਾਂਡੇ ਤੇ ਛੋਟੀ ਉਮਰ ਸੀ ਹਰੇ ਤੇ ਨਾਲ ਇਹ ਕਹਿ ਗਿਆ ਵੀ ਗਾਂ ਗੂੰ ਚੋਣੀ ਤੇ ਆਪਾਂ ਪਤਾ ਲੋਕਾਂ ਦੇ ਘਰਾਂ 'ਚ ਬੱਚਿਆਂ ਨੂੰ ਆਉਂਦੀ ਹੁੰਦੀ ਸੀ ਉਹਨਾਂ ਸਮਿਆਂ 'ਚ ਤੇ ਨਾਲ ਕਹਿ ਗਿਆ ਵੀ ਜਦੋਂ ਦੁੱਧ ਚੋਵੇਂ ਨਾ ਕੋਈ ਜਲਪਾਣੀ ਘਰ ਬਣਾਉਣ ਤੋਂ ਪਹਿਲਾਂ ਇਹ ਜਿਹੜਾ ਦੁੱਧ ਹੈ ਇਹਨੂੰ ਵਰਤਣ ਤੋਂ ਪਹਿਲਾਂ ਇਹਨੂੰ ਭਗਵਾਨ ਦਾ ਭੋਗ ਲਵਾ ਲਈ ਹੁਣ ਨਾਮਦੇਵ ਰੱਬ ਦੇ ਰੰਗ ਵਿੱਚ ਰੰਗੀ ਰੂਹ ਹੈ ਇਹ ਲਗਨ ਸ਼ੁਰੂ ਤੋਂ ਹੀ ਲੱਗੀ ਹੁੰਦੀ ਹੈ ਜਿਨ੍ਹਾਂ ਨੇ ਉੱਥੇ ਪਹੁੰਚਣਾ ਹੈ ਉਹ ਜਿਹੜਾ ਭਗਤ ਨਾਮਦੇਵ ਕਪਲ ਗਾਏ ਨਾਮੇ ਦੋਹਿਆਨੀ ਕੀ ਕੀਤਾ ਹੈ ਕਪਲ ਗਾਏ ਨਾਮੇ ਦੁਹੇ ਆਨੀ ਦੁੱਧ ਪੀਓ ਗੋਬਿੰਦ ਰਾਏ ਉਹ ਉਹ ਜਿਹੜੀ ਗਾਂ ਸੀ ਉਹ ਚੋਕੇ ਲੈ ਜਾਂਦੀ ਬਾਬੇ ਨੇ ਦੁੱਧ ਕਟੋਰਾ ਗੜਵੈ ਪਾਣੀ ਕਪਲ ਗਾਏ ਨਾਮੇ ਦੁਹੇ ਆਨੀ ਗੜਵੇ ਚ ਪਾਲਿਆ ਦੁੱਧ ਉਹ ਗਊ ਨੂੰ ਚੋਕੇ ਤੇ ਉਸ ਖਾਛਮੰਦੇ ਅੱਗੇ ਬੈਠ ਗਿਆ ਦੁੱਧ ਪੀਓ ਗੋਬਿੰਦ ਰਾਏ ਕਹਿੰਦਾ ਇਹਨੂੰ ਪੀ ਪਹਿਲਾਂ ਤੇ ਪੀਵੇਂਗਾ ਤੇ ਫਿਰ ਆਪਾਂ ਪੀਣਾ ਹੈ ਇਹਨੂੰ ਭੋਗ ਲਾਵੇਂਗਾ ਤੇ ਖਿਰ ਵੱਲ ਗਾਣੀ ਆ ਦੁੱਧ ਪੀਓ ਗੋਬਿੰਦ ਰਾਏ ਦੁੱਧ ਪੀਓ ਮੇਰੋ ਮਨ ਪਤਿਆਏ ਮੇਰਾ ਮਨ ਨਹੀਂ ਉਹ ਰੀਜਣਾ ਜਿੰਨਾ ਚਿਰ ਦੁੱਧ ਨਹੀਂ ਪ੍ਰਗਟ ਹੋ ਕੇ ਪੀਂਦਾ ਜਿੱਦ ਫੜ ਲਈ ਨਾ ਤੇ ਮਾਪੇ ਕਈ ਵਾਰ ਆਪਾਂ ਵੇਖਿਆ ਨਿਆਣਿਆਂ ਦੀ ਜਿੱਦ ਅੱਗੇ ਝੁਕ ਜਾਂਦੇ ਨਹੀਂ ਜਿੱਥੇ ਆਪਣਾਤ ਹੋਵੇ ਜਿੱਥੇ ਪ੍ਰੇਮ ਹੋਵੇ ਝੁਕ ਜਾਂਦੇ ਨੇ ਜਦੋਂ ਭਗਤ ਨਾਮਦੇਵ ਨੇ ਇਹ ਸ਼ਰਤ ਰੱਖ ਦਿੱਤੀ ਨਾ ਹੁਣ ਇਹਦੇ ਤੋੜ ਮਰੋੜ ਕੇ ਅਰਥ ਕਰੀ ਜਾਓ ਜੀ ਇਹ ਅੰਦਰ ਦੀ ਗੱਲ ਆ ਅੰਦਰ ਕਿਹੜੀ ਗਾਂ ਬੱਜੀ ਸੀ ਵੀ ਜਿਹੜੀ ਚੋਲੀ ਜੇ ਆ ਆ ਝੱਖਾਂ ਰਹਿ ਗਈਆਂ ਨੇ ਇਨ੍ਹਾਂ ਵਿਦਵਾਨਾਂ ਕੋ ਉਹ ਜੀ ਉਹ ਤੇ ਅੰਦਰ ਦੀ ਗੱਲ ਕਰਦੀ ਐ ਬਾਣੀ ਅੰਦਰ ਕਿਹੜੀ ਕਪਲਾ ਗਾਂ ਬੱਜੀ ਐ ਕੋ ਮੈਨੂੰ ਵੀ ਲੱਭ ਕੇ ਦੋ ਮੈਨੂੰ ਤੇ ਅੱਜ ਤੱਕ ਲੱਭੀ ਨਹੀਂ ਕੇ ਬੰਨੇ ਉੱਥੋਂ ਮੁੱਲ ਦੁੱਧ ਲੈਣਾ ਪੈਂਦਾ ਅਹੀਂ ਅੰਦਰ ਦੀ ਗੱਲ ਹੈ ਅੰਦਰ ਦੀ ਗੱਲ ਅਧਿਆਤ ਅੰਦਰਲਾ ਪੱਖ ਅਧਿਆਤਮ ਪੱਖ ਉਹ ਭਾਈ ਬਾਣੀ ਸੂਖਮ ਸਤੂਲ ਅਰਥ ਦਿੰਦੀ ਹੈ ਅੰਦਰ ਬਾਹਰ ਦੇ ਅਰਥ ਸਮਝਾਉਂਦੀ ਹੈ ਪਰ ਹਰ ਗੱਲ ਨੂੰ ਅੰਦਰ ਦੀ ਕਹਿ ਕੇ ਰੱਦ ਕਰਨ ਵਾਲੇ ਮੂਰਖ ਨੂੰ ਬੰਦਾ ਪੁੱਛੇ ਵੀ ਅੰਦਰ ਕਿਹੜੀ ਤੇਰੀ ਮਾਂ ਗਾਂ ਵੱਜੀ ਹੈ ਕੋਈ ਪਤਾ ਲੱਗੇ ਨਾ ਅੰਦਰ ਗਾਂ ਕਿਹੜੀ ਹੈ ਜਦ ਦਿਨ ਲੱਭ ਜਾਵੇਗੀ ਫਿਰ ਉਹ ਅਰਥ ਕਰਾਂਗੇ ਆਪਾਂ ਇਹਦੇ ਇਹੀ ਅਰਥ ਕਰਨੇ ਨੇ ਮੈਂ ਇੱਥੇ ਕਥਾ ਕਰ ਰਿਹਾ ਕਿਸੇ ਨੇ ਐਡਿਟ ਕਰਕੇ ਕਹਿਣਾ ਅਰਥ ਗਲਤ ਕੀਤੇ ਨੇ ਉਤ ਇਹ ਅੰਦਰ ਦੀ ਗੱਲ ਹੋ ਰਹੀ ਹੈ ਮੈਂ ਇੱਥੇ ਹੀ ਪੁੱਛ ਲਿਆ ਤੁਹਾਨੂੰ ਵੀ ਤੁਹਾਨੂੰ ਕੋਈ ਪੁੱਛੇ ਤੇ ਉਹਨੂੰ ਆਖਿਓ ਭਰਾ ਵੀ ਅੰਦਰ ਦੀ ਗਾ ਨਹੀਂ ਜੇ ਲੱਭੀ ਅੱਜ ਤੱਕ ਸਾਨੂੰ ਬਾਹਰ ਮੋਲ ਲੈਣੀਆਂ ਪੈਂਦੀਆਂ ਨੇ ਗਾ ਲਈ ਚੋ ਕਪਲਾ ਗਾ ਗੋਰੇ ਰੰਗ ਦੀ ਗਾ ਚੋ ਲਈਏ ਨਾਮਦੇਵ ਜੀ ਨੇ ਗਾਉ ਚੋ ਕੇ ਤੇ ਆਪਣੇ ਗੋਵਿੰਦ ਰਾਏ ਨੂੰ ਆਪਣੇ ਖਸਮ ਨੂੰ ਆਖਿਆ ਇਹਨੂੰ ਪੀ ਇਹਨੂੰ ਭੋਗ ਲਾ ਤੇ ਜੇ ਨਹੀਂ ਲਾਉਂਦਾ ਤੇ ਮੇਰਾ ਮਨ ਨਹੀਂ ਪਤੀਜਣਾ ਜੇ ਭੋਗ ਨਹੀਂ ਲਾਉਂਦਾ ਤੇ ਮੇਰੇ ਦਿਲ ਨੂੰ ਮਨ ਨੂੰ ਠੰਡ ਨਹੀਂ ਪੈਣੀ ਜਿਦ ਫੜ ਲਈ ਐ ਉਹਦੇ ਅੱਗੇ ਜਿਦ ਫੜ ਲਈ ਐ ਨਾਹੀਂ ਤਾਂ ਘਰ ਕੋ ਬਾਪ ਰਸਾਏ ਨਾਹੀਂ ਤਾਂ ਘਰ ਕੋ ਬਾਪ ਰਸਾਏ ਦੁੱਧ ਪੀਓ ਮੇਰੋ ਮਨ ਪਤੀ ਆਏ ਉਧਰੋਂ ਬਾਪੂ ਦੀ ਡਾਂਗ ਦਾ ਵੀ ਡਰ ਐ ਵੀ ਜੇ ਤੂੰ ਭੋਗ ਨਾ ਲਾਇਆ ਤੇ ਬਾਪੂ ਕਹਿੰਦਾ ਸੀ ਵੀ ਭੋਗ ਲੱਗੇ ਤੋਂ ਬਿਨਾ ਜਲ ਪਾਣੀ ਵਰਤਨਾ ਨਹੀਂ ਐ ਤੇ ਮੇਰੇ ਕਿਉਂ ਮੌਰ ਤਤੇ ਕਰਾਉਣੀ ਇੱਕ ਘੁੱਟ ਪੀਲਾ ਖਾਂ ਤੇਰਾ ਕੀ ਜਾਂਦਾ ਹੈ ਤੇਰਾ ਕੀ ਜਾਂਦਾ ਥੋੜਾ ਜਿਆ ਛਕ ਲਾ ਖਾਂ ਐਦਾਂ ਲਿਲਕੀਆਂ ਕੱਢਦਾ ਲਿਲਕੜੀਆਂ ਕੱਢਦਾ ਤਰਲੇ ਲੈਂਦਾ ਰਾਬੇਦਾਂ ਹੀ ਮਿਲਦਾ ਹੈ ਪਿਖਸ਼ਾ ਉਸ ਭਿਖਾਰੀ ਨੂੰ ਮਿਲਦੀ ਹੈ ਜਿਹਨੂੰ ਤਰਲੇ ਲੈਣੇ ਆ ਜਾਣ ਤੇ ਜਦੋਂ ਨਾਮਦੇਵ ਜੀ ਨੇ ਨਾ ਸੋਹਣ ਕਟੋਰੀ ਅੰਮ੍ਰਿਤ ਭਰੀ ਲੈ ਨਾਮੇ ਹਰ ਆਗੈ ਧਰੀ ਸੋਹਣੀ ਦੀ ਕੌਲੀ ਵਿੱਚ ਦੁੱਧ ਪਾ ਕੇ ਨਾਵੇਂ ਨੇ ਅੱਗੇ ਰੱਖ ਦਿੱਤਾ ਆਪਣੇ ਖਸਮ ਦੇ ਅੱਗੇ ਰੱਖ ਦਿੱਤਾ ਤੇ ਕਹਿੰਦੇ ਵੀ ਉਹ ਜਿਹੜਾ ਖੁਦਾ ਹੈ ਨਾ ਉਹ ਜਿਹੜਾ ਸਭਨਾ ਵਿੱਚ ਸਮਾਇਆ ਹੈ ਜਿਹੜਾ ਨਾਵੇਂ ਦੇ ਸਿਰ ਦਾ ਸਾਈਂ ਸੀ ਉਹਨੇ ਇਸ ਜਿਦਵਲ ਇਸ ਪ੍ਰੇਮਵਲ ਵੇਖ ਕੇ ਤੇ ਮੁਸਕੁਰਾਇਆ ਹੈ ਉਹਨੇ ਆਪਣੇ ਆਪ ਵਿੱਚ ਮੁਸਕੁਰਾਇਆ ਹੈ ਮੁਸਕਰਾਇਆ ਕੋਲੇ ਪੰਨ ਦੇ ਉੱਤੇ ਵੀ ਐਸ਼ਾ ਵੀ ਪਿਆਰ ਹੈ ਮੇਰੇ ਨਾਲ ਕਿ ਲੋਕ ਤੇ ਸਭ ਕੁਝ ਆਪ ਹੀ ਢੱਪ ਜਾਂਦੇ ਨੇ ਪਹਿਲੀ ਵਾਰ ਕੋਈ ਲੱਭਾ ਜਿਹੜਾ ਪਹਿਲਾਂ ਮੈਨੂੰ ਭੋਗ ਲਵਾਉਂਦਾ ਕਿਉਂਕਿ ਉਧਰ ਕਾਜੀ 쿠ਜੀ ਦੇ ਆਸੇ-ਪਾਸੇ ਦੇ ਪੰਡਤ ਜਿਹੜੇ ਸੀ ਉਹ ਭੋਗ ਆਪ ਹੀ ਲਾ ਲੈਂਦੇ ਸੀ ਭਗਵਾਨ ਦਾ ਘਾਟ ਹੀ ਲਵਾਉਂਦੇ ਸੀ ਦੀਨ ਦੁਨੀਆ ਦੇ ਬਾਦਸ਼ਾਹ ਇਹ ਕੌਤਕ ਵੇਖ ਕੇ ਨਾਮਦੇਵ ਜੀ ਦਾ ਏਕ ਭਗਤ ਮੇਰੇ ਹਿਰਦਾ ਬਸਾ ਨਾਮੇ ਦੇਖੋ ਨਾਰਾਇਣ ਜੇ ਗੁਰੂ ਹਾਜ਼ਰ ਨਾਜ਼ਰ ਹੈ ਜੇ ਖੁਦਾ ਹਾਜ਼ਰ ਨਾਜ਼ਰ ਹੈ ਤੇ ਨਾਮਦੇਵ ਨੇ ਲਿਖਿਆ ਹੈ ਵੀ ਮੇਰੇ ਵੱਲ ਵੇਖ ਕੇ ਹੱਸਿਆ ਉਹ ਤੇ ਜੇ ਰੱਬ ਕੋਈ ਤਾਕਤ ਹੀ ਨਹੀਂ ਗੁਰੂ ਗ੍ਰੰਥ ਸਾਹਿਬ ਕੋਈ ਤਾਕਤ ਹੀ ਨਹੀਂ ਸਤਗੁਰੂ ਸਾਡਾ ਕੋਈ ਤਾਕਤ ਹੀ ਨਹੀਂ ਤੇ ਖੁਦਾ ਦੀ ਸ਼ਾਨ ਵਿੱਚ ਨਾਮਦੇਵ ਇੱਕ ਅਗੋਚਰ ਤਾਕਤ ਬਾਰੇ ਕਿਵੇਂ ਲਿਖ ਗਿਆ ਵੀ ਉਹ ਹੱਸਿਆ ਅਗੋਚਰ ਹੈ ਸਾਡੀਆਂ ਅੱਖਾਂ ਨੂੰ ਨਹੀਂ ਦਿਖਦਾ ਪਰ ਜਿਨ੍ਹਾਂ ਦੀ ਅਵਸਥਾ ਜਿਨ੍ਹਾਂ ਜਿੱਦ ਫੜ ਲਈ ਉਹਨਾਂ ਨੂੰ ਵੇਖਿਆ ਹੈ ਦੁੱਧ ਪੀ ਆਏ ਭਗਤ ਕਰ ਗਿਆ ਇਹ ਨਾਮਦੇਵ ਜੀ ਲਿਖ ਰਹੇ ਨੇ ਕਹਿੰਦੇ ਹੱਸਿਆ ਹੱਸਿਆ ਨਹੀਂ ਗੱਲ ਬਣਨੀ ਇਹ ਹਾਸ ਤੋਂ ਬਾਅਦ ਵਿੱਚ ਨਹੀਂ ਪਹਿਲਾਂ ਮੇਰਾ ਕੰਮ ਕਰ ਬਾਪੂ ਵਾਂਡੇ ਨੂੰ ਆਉਣ ਵਾਲਾ ਹੀ ਇਹ ਹਸਿਆ ਨਹੀਂ ਗੱਲ ਬਣਨੀ ਦੁੱਧ ਪੀ ਆਏ ਭਗਤ ਘਰ ਗਿਆ ਨਾਮੇ ਹਰ ਦਾ ਦਰਸ਼ਨ ਭਇਆ ਤੇ ਹੁਣ ਜਿਹੜਾ ਦਾ ਭੋਗ ਨਹੀਂ ਲਵਾਉਣਾ ਚਾਹੀਦਾ ਫਿਰ ਕਸਰ ਕਾ ਦੀਏ ਤੁਸੀਂ ਆਪ ਸਾਬ ਲਾ ਲੋ ਬਾਪੂ ਜਿਹੜਾ ਹੈ ਜਿਹੜੇ ਸਾਧੂ ਸਤਪੁਰਸ਼ ਨੇ ਖਸਮ ਨੂੰ ਹਾਜ਼ਰ ਨਾਜ਼ਰ ਸਮਝਦੇ ਨੇ ਆ ਪਨੀਰ ਹੋਰ ਪਰਦੇ ਕਰੀ ਪਾਕ ਛਾਲ ਸੋਚ ਪਵਿੱਤਰਾ ਹੁਣ ਲਾਵੋ ਭੋਗ ਹਰ ਤੇ ਤੁਸੀਂ ਆਖੋਗੇ ਨਾਮਦੇਵ ਤੇ ਰੱਬ ਦੀ ਗੱਲ ਕਰਦਾ ਤੇ ਗੁਰੂ ਗ੍ਰੰਥ ਸਾਹਿਬ ਕਿਹੜੇ ਰੱਬ ਨੇ ਤੂੰ ਬਾਣੀ ਨਹੀਂ ਪੜੀ ਲੱਗਦਾ ਸਤਗੁਰ ਜਾਗਤਾ ਹੈ ਦਿਓ ਇਹ ਸਦਾ ਹੀ ਜਾਗਦਾ ਹੈ ਸਤਗੁਰ ਸਦਾ ਹੀ ਹਾਜ਼ਰ ਨਾਜ਼ਰ ਹੈ ਜਿਉਂਦਾ ਜਾਗਦਾ ਦਿਓ ਹੈ ਪ੍ਰਭ ਹੈ ਪਰਮਾਤਮਾ ਹੈ ਮੋਹਰ ਲਾਈ ਹੈ ਗੁਰੂ ਗ੍ਰੰਥ ਸਾਹਿਬ ਨੇ ਗੁਰ ਗੋਵਿੰਦ ਗੋਵਿੰਦ ਗੁਰੂ ਹੈ ਨਾਨਕ ਭੇਦਨਾ ਭਾਈ ਜੇ ਭਗਤ ਦੇਵ ਦੁੱਧ ਨੂੰ ਭੋਗ ਲਵਾ ਸਕਦਾ ਤੇ ਸਾਡੀ ਕੀ ਵਖੀ ਦੁੱਖ ਦੀ ਹੈ ਦੇਗ ਨੂੰ ਭੋਗ ਲਵਾਉਂਦੇ ਆ ਸਾਨੂੰ ਕੀ ਤੰਗੀ ਹੈ ਲੰਗਰ ਨੂੰ ਭੋਗ ਲਵਾਉਂਦੇ ਆ ਤੇ ਜਾਂ ਮੈਨੂੰ ਲੱਗਦਾ ਇਸ ਵੀਰ ਦਾ ਇਰਾਦਾ ਵੀ ਸਾਰੇ ਰਸਤੇ ਦੇ ਘਰ ਹੀ ਛੱਡ ਆਇਆ ਕਰੀਏ ਤੇ ਲੰਗਰ ਹੀ ਨਾ ਬਣਿਆ ਕਰੇ ਇਹ ਗੁਰੂ ਭੋਗ ਨਹੀਂ ਲਾਉਂਦਾ ਆਖੇ ਗੁਰੂ ਵੀ ਭੋਗ ਲਾ ਬਾਣੀ ਕਹਿੰਦੀ ਸਤਗੁਰ ਜਾਗਤਾ ਹੈ ਦਿਓ ਤੇ ਜਿਹੜੇ ਕਹਿੰਦੇ ਭੋਗਣਾ ਲਵਾਓ ਉਹ ਗੁਰੂ ਨਹੀਂ ਸਮਝਦੇ ਇਸ ਨੂੰ ਕੇਵਲ ਗ੍ਰੰਥ ਸਮਝਦੇ ਨੇ ਹਾਂ ਵੀ ਸਿੱਖਿਆ ਦੇਣ ਵਾਲੀ ਕਿਤਾਬ ਹੈ ਇੱਕ ਪਰ ਸਾਡੇ ਲਈ ਕੀ ਹੈ ਫਿਰ ਪੜਦੇ ਹੋ ਵਾਹੋ ਵਾਹੋ ਬਾਣੀ ਨਿਰੰਕਾਰ ਹੈ ਤੇ ਨਿਰੰਕਾਰ ਹੈ ਸਾਡੀ ਬਾਣੀ ਤੇ ਨਿਰੰਕਾਰ ਹਾਜ਼ਰ ਨਾਜ਼ਰ ਹੈ ਭਾਈ ਭੋਗ ਕਿਉਂ ਨਾ ਲਵਾਈਏ ਅਸੀਂ ਤੇ ਬਾਣੀ ਦੇ ਆਧਾਰ 'ਤੇ ਸਿੱਧ ਕਰਦੇ ਆਂ ਵੀ ਭੋਗ ਲੱਗਦਾ ਰਿਹਾ ਤੇ ਲਵਾਉਣਾ ਐ ਤੂੰ ਕਿਹੜੇ ਬਿਹਾਫ ਤੇ ਖੰਡਨ ਕਰ ਰਿਹਾ ਕੋਈ ਸਬੂਤ ਦੇ ਤੂੰ ਕੋਈ ਸਬੂਤ ਦੇ ਵੀ ਗੁਰੂ ਗ੍ਰੰਥ ਸਾਹਿਬ ਨੇ ਆਖਿਆ ਹੋਵੇ ਭੋਗ ਲਵਾਉਣਾ ਮਨਮਤ ਐ ਜਿੱਥੋਂ ਮਰਜੀ ਪੂਛ ਚੋ ਕੇ ਆ ਜਾਂਦੇ ਨੇ ਆ ਨਹੀਂ ਕਰਨਾ ਉਹ ਨਹੀਂ ਕਰਨਾ ਆ ਮਰੀਆਦਾ ਝੂਠੀ ਐ ਆ ਸਿਧਾਂਤ ਗਲਤ ਐ ਮਾਇਨਾ ਵੀ 400 ਵਰੇ ਦੇ ਵਿੱਚ ਕੋਈ ਜਾਗਰੂਕ ਪ੍ਰਚਾਰਕ ਪੈਦਾ ਨਹੀਂ ਹੋਇਆ ਜਿੰਨੇ ਆ ਪਿਛਲੇ 20 ਸਾਲਾਂ ਚੂ ਗਏ ਨੇ। ਕੁੱਲ ਜਾਂਦਾ ਮੂਰਖੇ ਤੇ ਪ੍ਰਚਾਰਕ ਬਣਿਆ ਤੇ ਆਖਣਗੇ ਜੀ ਅਸੀਂ ਜਾਗਰੂਕ ਆ। ਇਹ ਜਾਗਰੂਕਤਾ ਹੁੰਦੀ ਹੈ ਆਪਣੇ ਪਿਓ ਦੀ ਸ਼ਾਨ ਦੇ ਉਲਟ ਬੋਲਣਾ। ਇਹ ਸ਼ਣਬ ਹੁੰਦੀ ਹੈ ਆਪਣੇ ਪਿਓ ਨੂੰ ਅਧੂਰਾ ਕਹਿਣਾ, ਆਪਣੇ ਗੁਰੂ ਤੇ ਉਂਗਲ ਕਰਨੀ, ਆਪਣੇ ਗੁਰੂ ਦੇ ਇਤਿਹਾਸ ਨੂੰ ਖੰਡਨ ਕਰਨਾ। ਇਹ ਜਾਗਰੂਕਤਾ ਨਹੀਂ ਹੈ। ਨਲਾਇਕ ਬੱਚੇ ਇਦਾਂ ਕਰਦੇ ਨੇ ਜਿਹੜੇ ਆਪੇ ਬਾਪੂ ਦੇ ਹੀ ਉਲਟ ਬੋਲ ਜਿਹੜੇ ਲਾਇਕ ਹੁੰਦੇ ਨੇ ਉਹ ਤੇ ਬਾਪੂ ਦੀ ਸ਼ਾਨ ਵਧਾਉਂਦੇ ਨੇ ਉਹ ਤੇ ਬਾਪੂ ਦੇ ਗੁਣ ਗਾਉਂਦੇ ਨੇ ਬਾਪੂ ਦੀ ਵਡਿਆਈ ਕਰਦੇ ਨੇ ਤੇ ਨਾਲੇ ਇੱਥੇ ਕਮਰੇ ਦੇ ਸੋਫੇ ਤੇ ਬਹਿ ਕੇ ਗੱਲ ਕਰਕੇ ਪਾ ਦਿਓ ਇੱਥੇ ਕਿਹੜਾ ਕੋਈ ਪੁੱਛਣ ਵਾਲਾ ਪਤਾ ਤੇ ਉਦੋਂ ਲੱਗਦਾ ਜਨਵਾ ਕੋ ਜੀ ਆਓ ਲਾਈਵ ਵਿਚਾਰ ਹੀ ਕਰ ਲਈਏ ਉਦੋਂ ਟਿਕਟਾਂ ਲਈ ਫਿਰਦੇ ਹੁੰਦੇ ਜਹਾਜ਼ ਦੀਆਂ ਵਾਪਸ ਜਾਣ ਨੂੰ ਵੇ ਭਾਈ ਤੂੰ ਤਰਕ ਕਰ ਦਿੱਤਾ ਸਾਹਮਣੇ ਬੈਠ ਵਿਚਾਰ ਕਰ ਸੰਗਤਾਂ ਵਿੱਚ ਲੱਖਾਂ ਵਿੱਚ ਕਰੋੜਾਂ ਵਿੱਚ ਲਾਈਵ ਬੈਠ ਉੱਥੇ ਸਟੇਜ ਤੇ ਜਾ ਕੇ ਕਹਿ ਦਿੰਦਾ ਭੋਗ ਨਹੀਂ ਲਾਉਣਾ ਇੱਥੇ ਆ ਕੇ ਵਿਚਾਰ ਕਰ ਇੱਥੇ ਸਾਹਮਣੇ ਬੈਠ ਕੇ ਵਿਚਾਰ ਕਰ ਤੈਨੂੰ ਦਸੀਏ ਵੀ ਭੋਗ ਲਾਉਣਾ ਚਾਹੀਦਾ ਹੈ ਜਾਂ ਨਹੀਂ ਲਾਉਣਾ ਚਾਹੀਦਾ ਪਤਾ ਨਹੀਂ ਕਾਹਦਾ ਗਿਆਨ ਚੁੱਕੀ ਫਿਰਦੇ ਨੇ ਇਹ ਕੋਈ ਗਿਆਨ ਹੈ ਇਹ ਕਾਦੀ ਕੈਂਚੀ ਹੈ ਸਾਰਾ ਇਤਿਹਾਸ ਸਾਰੀ ਬਾਣੀ ਸਾਰੀਆਂ ਮਰਿਆਦਾ ਨੂੰ ਵੱਡ-ਵੱਡ ਛੁੱਟੀ ਜਾ ਰਹੇ ਨੇ ਹੁਣ ਇਹਨਾਂ ਨੇ ਗੱਲ ਬਣਾਉਣੀ ਜੇ ਵੀ ਇਹ ਅੰਦਰ ਦੀ ਗਊ ਹੈ ਤੇ ਪੁੱਛਿਓ ਜਰੂਰ ਵੀ ਅੰਦਰ ਗਊ ਕਿਹੜੀ ਹੁੰਦੀ ਹੈ ਵੀ ਕਿਹੜੀ ਕਪੜਾ ਗਊ ਬੱਧੀ ਹੈ ਅੰਦਰ ਪਿਓ ਵਾਲੀ ਸਾਨੂੰ ਵੀ ਦੱਸ ਕੋਈ ਇਹ ਐ ਸਥੂਲ ਦੁਨੀਆ ਦੀ ਗੱਲ ਕਰ ਰਿਹਾ ਹੈ ਬਾਬਾ ਤੇ ਫਿਰ ਜੇ ਦਿਦਾਰੇ ਹੋਏ ਨੇ ਤੇ ਫੇਰ ਹੀ ਹੱਸਦਾ ਵੇਖਿਆ ਹੈ ਨਾ ਗੋ ਬਾਣੀ ਵੀ ਕਹਿੰਦੀ ਹੈ ਰੱਬ ਹੈ ਗੋਚਰ ਨਹੀਂ ਦੇਖਦਾ ਪਰ ਜਿਨ੍ਹਾਂ ਨੂੰ ਦਿਦਾਰੇ ਹੋ ਗਏ ਤੇਰੇ ਬੰਕੇ ਲੋਇਣ ਦੰਤ ਰਸਾਲਾ ਸੋਹਣੇ ਨੱਕ ਜਿੰਨ ਲੰਮੜੇ ਬਾਲਾ ਉਹ ਸਾਡਾ ਖਸਮ ਏਡਾ ਸੋਹਣਾ ਐ ਮਹਾਰਾਜ ਗੁਰੂ ਗ੍ਰੰਥ ਸਾਹਿਬ ਕਹਿੰਦੇ ਤਿੱਖਾ ਨੱਕ ਐ ਉਹਦਾ ਮੈਂ ਪਕੌੜੇ ਵਰਗਾ ਨਹੀਂ ਐ ਤਿੱਖਾ ਨੱਕ ਐ ਉਹਦਾ ਬੜਾ ਸੋਹਣਾ ਦੰਤ ਰਸਾਲਾ ਰਸਦਾਇਕ ਮੋਤੀਆਂ ਵਰਗੇ ਦੰਦ ਨੇ ਤੇ ਲੰਮੇ ਸੋਹਣੇ ਉਹਦੇ ਕੇਸ ਨੇ ਤਾਂ ਹੀ ਤੇ ਕੱਲੇ-ਕੱਲੇ ਅੰਗ ਤੇ ਲਿਖਿਆ ਕਿਤੇ ਭਗਤ ਕਹਿ ਰਹੇ ਨੇ ਪਾਰ ਉਤਾਰੇ ਕੇਸ਼ਵਾ ਹਰ ਜਗ੍ਹਾ ਕੇਸੋ ਕੇਸੋ ਕੂਕੀਆ ਕੇਸੋ ਕੇਸੋ ਕਰਕੇ ਆਖਿਆ ਗਿਆ ਉਹਦੇ ਸੋਹਣੇ ਕੇਸ ਨੇ ਜੇ ਕਬੀਰ ਨੇ ਵੇਖਿਆ ਹੈ ਤੇ ਫੇਰ ਹੀ ਕੇਸੋ ਕੇਸੋ ਆਖਿਆ ਹੈ ਨਾ ਇਹ ਨਾਮੇ ਨੇ ਵੇਖਿਆ ਹੈ ਤੇ ਫੇਰ ਹੀ ਇਹ ਦੱਸ ਪਾਇਆ ਹੈ ਨਾ ਵੀ ਮੇਰੇ ਵੱਲ ਵੇਖ ਕੇ ਮੁਰਾਰੀ ਹੱਸਿਆ ਹੈ ਅਕਾਲ ਪੁਰਖ ਹੱਸਿਆ ਹੈ ਤੇ ਅੱਜ ਦੀ ਆਪਾਂ ਵੀਡੀਓ ਦੇਖੀ ਇਹਦੇ ਵਿੱਚ ਦੱਸਦੇ ਪਏ ਜਿਹੜੇ ਦੋ ਵੱਡੇ ਵਿਦਵਾਨ ਆ ਉਹਨਾਂ ਦੋਨਾਂ ਨੇ ਆਪਣੀ ਰਾਏ ਦਿੱਤੀ ਹੈ ਇਹ ਵੀਰੋਂ ਤੁਸੀਂ ਦੱਸਣਾ ਕਮੈਂਟ ਕਰਕੇ ਕਿ ਇਹਨਾਂ ਦੋ ਵਿਦਵਾਨਾਂ ਚੋਂ ਸਹੀ ਕਿਹੜਾ ਸਹੀ ਕੌਣ ਕਹਿੰਦਿਆ ਇਹਕ ਵਾਕਿਆਈ ਲੰਗਰ ਜਾਂ ਪ੍ਰਸ਼ਾਦ ਜਿਹੜੀ ਦੇਏਗਾ ਨੂੰ ਭੋਗ ਲਾ ਕੇ ਵਰਨਾ ਚਾਹੀਦਾ ਕਿ ਨਹੀਂ ਕਿਉਂਕਿ ਕਈ ਲੋਕ ਕਹਿੰਦੇ ਆ ਕਿ ਇਸ ਤਰ੍ਹਾਂ ਭੋਗ ਲਾ ਕੇ ਜਿਹੜਾ ਕੰਮ ਕਰਦੇ ਆ ਉਹ ਹਿੰਦੂਆਂ ਦਾ ਕੰਮ ਹੋ ਜਾਂਦਾ ਕਿ ਜਿਸ ਤਰ੍ਹਾਂ ਹਿੰਦੂ ਉਹ ਕਾ ਭੋਗ ਲਾ ਕੇ ਚੀਜ਼ ਤਕਸੀਮ ਕਰਦੇ ਉਸੇ ਤਰ੍ਹਾਂ ਉਹ ਹਿੰਦੂਆਂ ਦਾ ਕੰਮ ਹੋ ਜਾਂਦਾ ਵਾ ਬਾਕੀ ਤੁਸੀਂ ਇਹ ਦੋਵਾਂ ਵਿਦਵਾਨਾਂ ਦੀ ਗੱਲ ਸੁਣੀ ਕਿਉਂਕਿ ਦੋਨੇ ਵਿਦਵਾਨ ਸਿੱਖੀ ਦੇ ਬੜੇ ਵੱਡੇ ਵਿਦਵਾਨ ਹੈ ਬਹੁਤ ਵੱਡੇ ਪ੍ਰਚਾਰਕ ਹੈ ਇਹਨਾਂ ਦੇ ਬਹੁਤ ਜ਼ਿਆਦਾ ਮੰਨਣ ਵਾਲੇ ਆ ਤੇ ਹੁਣ ਤੁਸੀਂ ਕਮੈਂਟ ਕਰਕੇ ਦੱਸਣਾ ਕਿ ਇਹਨਾਂ ਦੋਵਾਂ ਦੇ ਵਿੱਚੋਂ ਸਹੀ ਕਿ اسی باقی ਮੇਰੀ ਜਿਹੜੀ ਰਾਏ ਵੀਰੋ ਇਹ ਹੈ ਕਿ ਦੇਖੋ ਹਰ ਕੰਮ ਦਾ ਜਿਹੜਾ ਧਰਮਦਾਰਨਾ ਤੁਹਾਡੀ ਨੀਅਤ ਦੇ ਉੱਤੇ ਹੁੰਦਾ ਅਗਰ ਤੇ ਤੁਹਾਡੀ ਨੀਅਤ ਇਹ ਹੈ ਕਿ ਤੁਸੀਂ ਰੱਬ ਦੀ ਖਾਤਰ ਰੱਬ ਦੀ ਰਜ਼ਾ ਵਾਸਤੇ ਚੀਜ਼ ਤਕਸੀਮ ਕਰਨਦੇ ਹੋ ਤੇ ਤੁਹਾਨੂੰ ਉਹਦਾ ਸਵਾਬ ਮਿਲੇਗਾ ਲੇਕਿਨ ਅਗਰ ਤੁਹਾਡੀ ਨੀਅਤ ਇਹ ਹੈ ਕਿ ਮੈਂ ਇਹ ਤਕਸੀ ਲੰਗਰ ਜਿਹੜਾ ਵਾ ਇਹ ਇਸ ਕਰਕੇ ਤਕਸੀਮ ਕਰਨਾ ਹਰ ਰੋਜ਼ ਕਿ ਲੋਕ ਕਹਿਣ ਵਾਜੀ ਵਾ ਬੱਲੇ ਬੱਲੇ ਇਹ ਅਮੀਰ ਆਪਣੇ ਪੈਸੇ ਇਸ ਕਰਕੇ ਲੋਕਾਂ ਨੂੰ ਦਿਨਾ ਵਾ ਰੱਬ ਦੀ ਰਾਹ ਦਿਨਾ ਕਿ ਲੋਕ ਕਹਿਣ ਯਾਰ ਬੱਲੇ ਬਲੇ ਇਹ ਬੜਾ ਹੀ ਚੰਗਾ ਬੰਦਾ ਬੜਾ ਨੇਕ ਆਦਮੀ ਹੈ ਇਹ ਤੇ ਗਰੀਬਾਂ ਦੀ ਬੜੀ ਮਦਦ ਕਰਦਾ ਅਗਰ ਤੇ ਤੁਹਾਡੀ ਨੀਅਤ ਇਹ ਹੈ ਲੋਕਾਂ ਕੋ ਵਾਵਾ ਕਰਾਉਂਦੀ ਤੇ ਫਿਰ ਲੋਕ ਵਾਵਾ ਕਰ ਦੇਣਗੇ ਪਰ ਰੱਬ ਕੋਲੋਂ ਤੁਹਾਨੂੰ ਉਹਦਾ ਸਿਰਾ ਨਹੀਂ ਮਿਲਣਾ ਕਿਉਂਕਿ ਫਿਰ ਤੁਸੀਂ ਤੇ ਆਪਣਾ ਜਿਹੜਾ ਕੰਮ ਚਾਹੁੰਦੇ ਸੀ ਉਹ ਤੁਹਾਨੂੰ ਹੋ ਗਿਆ ਲੋਕਾਂ ਨੇ ਤੁਹਾਡੀ ਵਾਵਾ ਕਰ ਦਿੱਤੀ ਗੱਲ ਇਹ ਕਿ ਵੀਰੋ ਹਰ ਕੰਮ ਦਾ ਜਿਹੜਾ ਹੈ ਨਾ ਉਹ ਨੀਅਤ ਦੇ ਉੱਤੇ ਡਿਪੈਂਡ ਕਰਦਾ ਵਾ ਕਿ ਤੁਹਾਡੀ ਨੀਅਤ ਕਿਸ ਤਰ੍ਹਾਂ ਦੀ ਹੈ ਅਗਰ ਤੇ ਤੁਹਾਡੀ ਨੀਅਤ ਇਹ ਹੈ ਕਿ ਮੈਂ ਜਿਹੜਾ ਕੰਮ ਕਰਨਾ ਹੈ ਰੱਬ ਦੀ ਰਜ਼ਾ ਲਈ ਖਾਤਰ ਕਰਨਾ ਹੈ ਮੈਨੂੰ ਇਹਦਾ ਅਜਰ ਇਹਦਾ ਸਵਾਬ ਮੈਨੂੰ ਮੇਰਾ ਰੱਬ ਦੇਵੇਗਾ ਮੈਨੂੰ ਲੋਕਾਂ ਦੀ ਵਾਹ ਵਾਣੀ ਚਾਹੀਦੀ ਤੇ ਫਿਰ ਵੀਰੋ ਤੁਹਾਨੂੰ ਉਸ ਚੀਜ਼ ਦਾ ਅਜਰੋ ਸਵਾਬ ਮਿਲ ਜਾਏਗਾ ਤੇ ਜੇ ਤੁਹਾਡੀ ਨੀਅਤ ਲੋਕਾਂ ਕੋ ਵਾਹ ਵਾ ਕਰਾਉਂਦੀ ਹੈ ਫਿਰ ਲੋਕ ਵਾਹ ਵਾ ਕਰਦੇ ਨੇ ਪਰ ਰੱਬ ਕੋ ਫਿਰ ਤੁਹਾਨੂੰ ਅਜਰ ਨਹੀਂ ਉਹਦਾ ਮਿਲੇਗਾ ਇਸ ਕਰਕੇ ਆਪਣੀ ਨੀਅਤ ਹਮੇਸ਼ਾ ਵੀਰੋ ਸਾਫ਼ ਰੱਖੋ ਅਗਰ ਨੀਅਤ ਸਾਫ਼ ਹੈ ਤੇ ਬੇੜਾ ਪਾਰ ਹੈ ਬਾਕੀ ਵੀਰੋ ਤੁਸੀਂ ਅੱਜ ਦੀ ਵੀਡੀਓ ਦੇਖੀ ਹੈ ਤੁਹਾਡਾ ਇਸ ਬਾਰੇ ਕੀ ਖਿਆਲ ਹੈ ਕਮੈਂਟ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ ਆਪਣਰੇ ਲੱਕੋਟੇ ਇਸਰਾ ਖਿਆਲ ਰੱਬ ਰੱਖਾ